온 우르스모 <smart> <sab> <sab> ਮੈਟਰ ਇਸ ਤਰ੍ਹਾਂ ਹੈਗਾ ਵੀ 10624 ਨੂੰ ਸਾਡੇ ਚੌਕੀ ਇੰਚਾਰਜ ਮੁਰੀਆਂ ਸਰਜੀਤ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਤਲਾਸ਼ ਮਿਲੀ ਸੀਗੀ ਦੀਪਕ ਕੁਮਾਰ ਪੁੱਤਰ ਬਰਿੰਦਰ ਕੁਮਾਰ ਵਾਸੀ ਜਨਤਾਨਗਰ ਦਿਨੇਸ਼ ਕੁਮਾਰ ਪੁੱਤਰ ਕਿਸ਼ੋਰੀ ਲਾਲ ਇਹ ਵਾਸੀ ਕੋਟ ਮੰਗਰ ਸਿੰਘ ਜਿਹੜੇ ਲੁੱਟਾਂ ਖੋਹਾਂ ਕਰਨਦੇ ਆਦੀ ਆ ਤੇ ਇਹ ਆਮ ਗਰੀਬ ਮਜ਼ਦੂਰਾਂ ਕੋਲੋਂ ਪ੍ਰਵਾਸੀ ਲੋਕਾਂ ਕੋਲੋਂ ਮੋਬਾਈਲ ਖੋਹ ਕੇ ਅੱਗੇ ਪ੍ਰਵਾਸੀ ਲੋਕਾਂ ਨੂੰ ਵੇਚਦੇ ਆ ਜਿਹੜੀ ਤਲਾਸ਼ ਜਿਹੜੀ ਹੈਗੀ ਆ ਇਸ ਤਲਾਸ਼ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮਕਦਮਾ ਨੰਬਰ 125 ਅੰਡਰ ਸੈਕਸ਼ਨ 379 ਦੀ 413 34 ਆਈਪੀਸੀ ਟਾਣਾ ਜਮਾਲਪੁਰ ਦਰਜਿਸਟਰ ਕੀਤਾ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਅਲੱਗ-ਅਲੱਗ ਕੰਪਨੀਆਂ ਦੇ ਮੋਬਾਈਲ ਬਰਾਮਦ ਕੀਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਸੀ ਉਹ ਮੋਬਾਈਲ ਕੀਤਾ ਬਰਾਮਦ ਕੀਤਾ ਇਹਨਾਂ ਦੇ ਵਿੱਚ ਜਿਹੜਾ ਦੋਚੇ ਦੀਪਕ ਕੁਮਾਰ ਆ ਉਹ ਸਨਨੇਵਾਲ ਥਾਣੇ ਦਾ ਮਕਦਮਾ ਨੰਬਰ 8/19 ਉਹਦੇ ਵਿੱਚ ਪੀਓ ਹੈਗਾ ਜਿਹੜਾ ਅਦਾਲਤ ਤੋਂ ਮਿਤੀ 6/5/24 ਨੂੰ ਪਘੋੜਾ ਕਰਾਰ ਦਿੱਤਾ ਗਿਆ ਸਰਿਕੂ ਮੈਂ ਸ਼ੀਰਿਆ ਦੀ ਗੱਲ ਕਰਨ ਕਿ ਇਸ ਤਰ੍ਹਾਂ ਲੋਕ ਮਾਦੀ ਦੀਆਂ ਬਾਤਾਂ ਨੂੰ ਕਰਦੇ ਸੀ ਜਿਵੇਂ ਅੱਗੇ ਵੇਚਦੇ ਕਿ ਨੂੰ ਕੁਝ ਪਤਾ ਨਹੀਂ ਇਹ ਨਹੀਂ ਇਹ ਨਹਾਇ ਤਾਂ ਨਸ਼ੇੜੀ ਟਾਈਪ ਨੇ ਇਹ ਨਸ਼ੇ ਕਰਕੇ ਕਰਦੇ ਨੇ ਬਾਹਰ ਤਾਂ ਤੇ ਕੋਈ ਸਪੈਸਿਫਿਕ ਨਹੀਂ ਹੈ ਇਨਵੈਸਟੀਗੇਸ਼ਨ ਸਾਡੀ ਚੱਲਦੀ ਹੈ ਫਿਰ ਕਲੀਅਰ ਹੋਊਗਾ ਅੱਗੇ ਵੇਚਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਸਰ ਕੋਈ ਇਹਨਾਂ ਨੂੰ ਮੌਕੇ ਤੇ ਕੋਈ ਹਥਿਆਰ ਵਰਗਾ ਕਿ ਬਰਾਮਦ ਨਹੀਂ ਹਥਿਆਰ ਨਹੀਂ ਕੋਈ ਵੀ ਹੈ ਪਰ ਮੋਬਾਈਲ ਹੀ ਕਰਵਾਉਂਦੇ ਤੇ ਕਿਦਾਂ ਇਹ ਇਹ ਪੁੱਛਣਗੇ ਦੱਸਣਾ ਕਿ ਲੋਕ ਕੋਈ ਕਿਸ ਤਰੀਕੇ ਨਾਲ ਕਰਦੇ ਸਨੈਚ ਕਰਦੇ ਸੀ ਝੱਟ ਮਾਰ ਕੇ ਇਵੇਂ ਕੋਈ ਲੇਡੀ ਜਾਂਦੀ ਆ ਉਹਦਾ ਮੋਬਾਈਲ ਚੱਕ ਕੇ ਮਾਰ ਲਿਆ ਕੋਈ ਮਜ਼ਦੂਰ ਆ ਰਸਤੇ ਚੋਂ ਲੁਕੀਰ ਲਿਆ ਉਹਨੂੰ ਕੋਈ ਚੱਕ ਮਾਰ ਉਹ ਕਰਦੀ ਸੀ ਗਰੇਸ਼ ਮਾਰਦੇ ਤੇ ਮਾਰਵਾਦੀ ਪ੍ਰਾਣ ਤੱਕ ਨਹੀਂ ਦਿਨੇਸ਼ ਤੇ ਨਹੀਂ ਆ ਦੀਪਕ ਦੇ ਤਿੰਨ ਮਕਦਮੇ ਦਰਜ ਆ ਦਿਨੇਸ਼ ਤੇ ਕੋਈ ਮਕਦਮਾ ਸਰ ਇਹਨਾਂ ਦੀ ਉਮਰ ਕਿੰਨੀ ਕਰਸੀ ਇਹ ਨੀਅਰ ਬੋਟ ਮੇਰਾ ਖਿਆਲ 25 25 ਸਾਲ 24 25 25 ਸਾਲ ਦੇ ਹੈਗੇ